ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Hoshiarpur ਵਿੱਚ ਇੱਕ ਵਿਆਹੁਤਾ ਦੀ ਮੌਤ ਹੋਣ ਮਗਰੋਂ ਪੇਕਾ ਪਰਿਵਾਰ ਵੱਲੋਂ ਪੁਲਿਸ ਥਾਣੇ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ। ਸਹੁਰਾ ਪਰਿਵਾਰ ਸਹੁਰਾ ਪਰਿਵਾਰ ਤੇ ਗੰਭੀਰ ਆਰੋਪ ਲਾਉਂਦੇ ਹੋਏ ਇਨਸਾਫ ਦੀ ਮੰਗ ਕੀਤੀ ਗਈ। ਦੱਸਦੇ ਕਿ Hoshiarpur ਦੇ ਨੇੜਲੇ ਪਿੰਡ ਲਾਚੋਵਾਲ ਦੀ ਇੱਕ ਵਿਆਹੁਤਾ ਦੀ ਹਸਪਤਾਲ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਲੜਕੀ ਦੇ ਪੇਕਾ ਪਰਿਵਾਰ ਵੱਲੋਂ ਸਹੁਰਾ ਪਰਿਵਾਰ ਉੱਤੇ ਗੰਭੀਰ ਆਰੋਪ ਲਗਾਏ ਗਏ। ਦੱਸਿਆ ਜਾ ਰਿਹਾ ਕਿ ਹਸਪਤਾਲ ਲਿਆਂਦੀ ਲੜਕੀ ਦੇ ਕੁੱਟਮਾਰ ਦੇ ਨਿਸ਼ਾਨ ਸਨ। ਹਸਪਤਾਲ ਲਿਆਉਣ ਤੇ ਲੜਕੀ ਦੀ ਮੌਤ ਹੋ ਗਈ। ਪੇਕਾ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਲੜਕੀ ਦਾ ਸਹੁਰਾ ਪਰਿਵਾਰ ਵੱਲੋਂ ਕਤਲ ਕੀਤਾ ਗਿਆ ਹੈ। ਦੱਸ ਦਈਏ ਕਿ ਲੜਕੀ ਪ੍ਰੈਗਨੈਂਟ ਸੀ ਅਤੇ ਇੱਕ ਦੋ ਦਿਨ ਵਿੱਚ ਹੀ ਡਿਲੀਵਰੀ ਹੋਣ ਵਾਲੀ ਸੀ, ਪਰ ਜਦੋਂ ਉਸ ਉਸ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਪੇਕਾ ਪਰਿਵਾਰ ਵੱਲੋਂ Hoshiarpur ਦੇ ਥਾਣਾ ਸਿਟੀ ਦੇ ਬਾਹਰ ਹੰਗਾਮਾ ਕੀਤਾ ਗਿਆ ਅਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਲੜਕੀ ਦੇ ਪੇਕਾ ਪਰਿਵਾਰ ਵੱਲੋਂ ਪੁਲਿਸ ਤੇ ਵੀ ਦੋਸ਼ ਲਗਾਏ ਜਾ ਰਹੇ ਨੇ ਕਿ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਦੂਜੇ ਪਾਸੇ ਥਾਣਾ ਸਿਟੀ ਦੇ ਐਸਐਚਓ ਕਿਰਨ ਕੁਮਾਰ ਨੇ ਕਿਹਾ ਕਿ ਪੁਲਿਸ ਵੱਲੋਂ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਅੱਜ Hoshiarpur ਸਿਟੀ ਥਾਣੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤੁਹਾਡੇ ਵੱਲੋਂ ਕੀ ਕਾਰਨ ਹੈ?
ਇਹ ਭਾਜੀ ਮੇਰੀ ਸਿਸਟਰ ਸੀਗੀ, ਉਹਨਾਂ ਦੀ ਨਾ ਮੈਰਿਜ ਹੋਈ ਸੀਗੀ ਲਾਚੋਵਾਲ ਪਿੰਡ ਅੱਜ ਤੋਂ ਸਾਲ ਪਹਿਲਾਂ। ਅਤੇ ਅਸੀਂ ਜਦੋਂ ਕੱਲ੍ਹ ਉਹਨਾਂ ਦੀ ਨਾ ਬੇਬੀ ਹੋਣ ਵਾਲਾ ਸੀਗਾ ਅਤੇ ਉਹਨਾਂ ਦਾ ਫੋਨ ਆਇਆ ਸਾਨੂੰ। ਮਦਰ ਨਾਲ ਮੇਰੇ ਸਵੇਰੇ ਗੱਲ ਹੋਈ, ਠੀਕ ਠਾਕ ਸੀਗੇ ਜੀ, ਠੀਕ ਆ ਜੀ। ਬਾਅਦ ਵਿੱਚ ਉਹਨਾਂ ਦਾ ਸ਼ਾਮ ਨੂੰ ਫੋਨ ਆਇਆ, ਇਹਨਾਂ ਦੇ ਸਹੁਰਿਆਂ ਨੇ ਸਾਨੂੰ ਦੱਸ ਦਿੱਤਾ ਜੀ ਕਿ ਉਹਨਾਂ ਦੀ ਡੈੱਡ ਹੋ ਗਏ ਹੋਏ ਆ, ਠੀਕ ਆ ਜੀ। ਬੱਚਾ ਵੀ ਕਹਿੰਦੇ ਡੈੱਡ ਹੋ ਗਿਆ, ਮਦਰ ਵੀ, ਠੀਕ ਆ ਜੀ। ਸਰ ਅਸੀਂ ਜਦੋਂ ਆਏ ਹਾਂ, ਅਸੀਂ ਫੋਟੋਆਂ ਖਿੱਚੀਆਂ ਵਾ, ਠੀਕ ਆ ਜੀ। ਇਹ ਕਹਿੰਦੇ ਕਿ ਉਹਦੀ ਬੀ ਪੀ ਨਾਲ ਮੌਤ ਹੋ ਗਈ ਆ ਜੀ। ਆਹ ਦੇਖੋ ਸਰ, ਫੋਟੋ ਦੇ ਵਿੱਚ ਸਾਫ਼ ਪਤਾ ਲੱਗ ਰਿਹਾ ਆ ਕਿ ਮਾਰਕੁੱਟ ਕੀਤੀ ਗਈ ਆ, ਖੂਨ ਨਿਕਲਿਆ, ਸੋਜ ਪਈ ਦੀ ਆ ਸਾਰੇ ਫੇਸ 'ਤੇ, ਠੀਕ ਆ ਜੀ। ਇਹ ਸਾਨੂੰ ਪੁਲਿਸ ਵਾਲੇ ਕਹਿ ਰਹੇ ਆ ਕਿ ਤੁਸੀਂ ਕੋਈ ਗੱਲ ਨਹੀਂ, ਤੁਸੀਂ ਸਾਈਨ ਕਰੋ, ਅਸੀਂ ਪੋਸਟਮਾਰਟਮ ਕਰਾ ਕੇ ਬਾਅਦ ਵਿੱਚ ਮਹੀਨੇ ਬਾਅਦ ਆਵੇ ਰਿਪੋਰਟ, ਕਦੀ ਦੋ ਮਹੀਨੇ ਬਾਅਦ ਆਵੇ, ਕਹਿੰਦੇ ਫਿਰ ਅਸੀਂ ਕਹਿੰਦੇ ਕੋਈ ਕਾਰਵਾਈ ਕਰਾਂਗੇ, ਠੀਕ ਆ ਜੀ। ਇਹ ਕੋਈ ਕਾਰਵਾਈ ਵੀ ਨਹੀਂ ਕਰ ਰਹੇ, ਇਹਨਾਂ ਨੂੰ ਪੈਸੇ ਚੜ੍ਹੇ ਹੋਏ ਆ ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੀ ਕਾਰਵਾਈ ਸੁਣਵਾਈ ਕੀਤੀ ਜਾਵੇ ਸਰ।
ਗੱਲਬਾਤ ਤਾਂ ਸਰ ਬਿਮਾਰ ਇਹੀ ਦੱਸਿਆ ਕਿ ਕੁੜੀ ਥੋੜ੍ਹੀ ਢਿੱਲੀ ਆ, ਕਿਸੇ ਡਿਸਪੈਂਸਰੀ 'ਚ ਲੈ ਕੇ ਬੈਠੇ ਸੀਗੇ। ਇਹਨਾਂ ਨੂੰ ਫੋਨ ਕੀਤਾ ਵੀ ਕੁੜੀ ਢਿੱਲੀ ਆ, ਇਹ ਤੁਰ ਪਏ। ਇੱਥੇ ਆ ਕੇ ਇਹਨਾਂ ਨੂੰ ਪਤਾ ਲੱਗਿਆ ਕਿ ਕੁੜੀ ਦੀ ਡੈਥ ਹੋ ਗਈ। ਅੱਧੇ ਪੌਣੇ ਘੰਟੇ ਬਾਅਦ ਹੀ ਪਤਾ ਲੱਗ ਗਿਆ ਕਿ ਕੁੜੀ ਦੀ ਡੈਥ ਹੋ ਗਈ। ਸਾਡੇ ਉੱਥੇ ਰੌਲਾ ਪੈ ਗਿਆ। ਮੈਂ ਇੱਦਾਂ ਹੀ ਆਈ ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਉਹ ਕਹਿੰਦੇ ਵੀ ਉੱਧਰ ਭਾਬੀ ਦੇ ਇੱਦਾਂ ਹੋਇਆ। ਸਾਰੇ ਮੁੰਡੇ, ਜਿਹੜੇ ਮੁੰਡਾ ਨਾਲ ਆਇਆ ਸੀ, ਉਹ ਕਹਿੰਦਾ ਦੀਦੀ ਉਹਦੇ ਤਾਂ ਮੂੰਹ 'ਤੇ ਸੱਟਾਂ ਲੱਗੀਆਂ ਹੋਈਆਂ। ਜਿਹੜਾ ਬੱਚਾ ਨਾਲ ਲੈ ਕੇ ਆਇਆ ਨਾ ਐਕਟਿਵਾ 'ਤੇ, ਉਹਨੇ ਦੱਸਿਆ ਕਿ ਉਹਦੇ ਮੂੰਹ 'ਤੇ ਦੀਦੀ ਸੱਟਾਂ ਲੱਗੀਆਂ ਹੋਈਆਂ। ਸਰ ਡਿਲੀਵਰੀ ਦੇ ਟਾਈਮ 'ਤੇ ਸੱਟਾਂ ਦੇ ਨਿਸ਼ਾਨ ਕਿੱਦਾਂ ਉਹਦੇ ਫੇਸ 'ਤੇ ਆ ਗਏ? ਅੱਖ 'ਤੇ ਟੱਕ ਆ, ਇਹ ਮੱਥੇ ਦੇ ਉੱਤੇ ਰੋਬੜ ਆਇਆ, ਐਡਾ ਮੂੰਹ ਫੁੱਲ ਕੇ ਹੋਇਆ ਹੋਇਆ, ਠੀਕ ਆ। ਹੱਥ ਪੈਰ ਉਹਦੇ ਨੀਲੇ ਆ, ਤੁਸੀਂ ਹੁਣ ਵੀ ਦੇਖ ਸਕਦੇ ਹੋ, ਪੂਰੀ ਨੀਲੀ ਆ, ਐਡ ਐਡੀਆਂ ਅੱਖਾਂ ਹੋਈਆਂ ਹੋਈਆਂ। ਉਹ ਬੀ ਪੀ ਵਧਣ ਦੇ ਨਾਲ ਥੋੜ੍ਹੀ ਇੰਨਾ ਜ਼ਿਆਦਾ ਹੋ ਸਕਦਾ, ਇੱਕਦਮ ਨੀਲੀ ਹੋ ਗਈ।
ਹੁਣ ਦੇਖੋ ਕੀ ਇਹ ਕਰਦੇ ਆ, ਕੀ ਨਹੀਂ ਕਰਦੇ।
ਮੈਮ, ਪੁਲਿਸ ਪ੍ਰਸ਼ਾਸਨ ਵੱਲੋਂ
ਦੋ ਕਤਲ ਕੀਤੇ ਉਹਨਾਂ ਨੇ, ਇੱਕ ਬੱਚੇ ਦਾ, ਇੱਕ ਮਾਂ ਦਾ। ਇਹ ਦੋ ਕਤਲਾਂ ਦੇ ਉਹਨਾਂ ਤੇ ਪੈਣੇ ਆ। ਅਗਰ ਜੇ ਤਾਂ ਸਾਡੀ ਇਹ ਮੰਗ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਉਹਦੇ ਆਦਮੀ ਨਹੀਂ ਸਿਰ ਦੇ ਉੱਤੇ ਆ ਫੁੱਲ ਪਰ ਬੱਚੇ ਦੇ ਟਾਈਮ ਕੱਢਣ ਦੇ ਉਹ ਆ ਕੁੜੀ ਮਾੜਾ ਮੋਟਾ ਉਹਦਾ ਦੁੱਖ ਸੁੱਖ ਦੇਖਦੀ ਸੀ, ਉਹ ਵੀ ਖੋਹ ਲਈ ਇਹਨਾਂ ਨੇ। ਆ ਆ ਆ ਛੋਟਾ ਭਰਾ ਉਹਦਾ, ਇਹ ਬੱਚਾ ਆਪਣੀ ਮਾਂ ਦਾ ਬੋਝ ਚੱਕ ਲੂਗਾ?
ਮੈਮ, ਹੁਣ ਪੁਲਿਸ ਵੱਲੋਂ ਉਚਿਤ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਉਹ ਵੀ ਇਨਸਾਫ ਇਹੀ ਕਰ ਰਹੇ ਆ ਕਿ ਕੋਈ ਨਹੀਂ, ਤੁਸੀਂ ਡੈੱਡ ਬੋਡੀ ਲੈ ਜਾਓ ਤੇ ਮਹੀਨੇ ਬਾਅਦ ਦੇਖਾਂਗੇ ਕੀ ਕਰਨਾ। ਮਹੀਨੇ ਬਾਅਦ ਕੌਣ ਦੇਖਦਾ ਸਰ? ਅਸੀਂ ਮਹੱਲੇ 'ਚ ਨਹੀਂ ਰਹਿੰਦੇ, ਦੁਨੀਆ ਨਹੀਂ ਦੇਖੀ ਅਸੀਂ?
ਇੰਨੀ ਦੇਰ ਦੇ ਵਿੱਚ ਇਹ ਅੱਗੇ ਪਿੱਛੇ ਹੋਏ।
ਕੱਲ੍ਹ ਦੀ ਡੈਥ ਹੋਈ ਹੋਵੇ, ਅੱਜ ਤੱਕ ਅਸੀਂ ਧੱਕੇ ਖਾ ਰਹੇ ਹਾਂ। ਹੁਣ ਕਹਿੰਦੇ ਜੀ ਕੋਈ ਨਹੀਂ, ਤੁਸੀਂ ਡੈੱਡ ਬੋਡੀ ਲੈ ਜਾਓ, ਜਾ ਕੇ ਸੰਸਕਾਰ ਕਰ ਦਿਓ, ਕੋਈ ਗੱਲ ਨਹੀਂ।
ਨਾਲੇ ਮੌਕੇ ਤੇ ਇੱਥੇ ਆਏ ਵੀ ਨਹੀਂ ਆ, ਕੋਈ ਨਹੀਂ ਆਇਆ।
ਭਾਜੀ, ਅਸੀਂ ਜਲੰਧਰ ਤੋਂ ਆਏ ਆ। ਸਾਡੀ ਭੈਣ ਵਿਆਹੀ ਹੋਈ ਸੀਗੀ ਇੱਥੇ Hoshiarpur ਲਾਚੋਵਾਲ, ਤੇ ਸਾਨੂੰ ਕੱਲ੍ਹ ਫੋਨ ਆਇਆ ਸੀਗਾ ਕਿ ਕੁੜੀ ਠੀਕ ਨਹੀਂ ਗੀ, ਡਿਲੀਵਰੀ ਸੀਗੀ ਉਹਦੀ ਹੋਣ ਵਾਲੀ ਹੈ ਨਾ, ਤੇ ਅਸੀਂ ਇੱਥੇ ਆਏ ਆ। ਸਾਨੂੰ ਬ- ਇਹੀ ਦੱਸਿਆ ਗਿਆ ਹੈਗਾ ਕਿ ਕੁੜੀ ਠੀਕ ਨਹੀਂ ਗੀ, ਥੋੜ੍ਹੀ ਜਿਹੀ ਢਿੱਲੀ ਆ। ਚਲੋ ਡਿਲੀਵਰੀ ਕੇਸ ਆ ਨਾ, ਬੰਦਾ ਢਿੱਲੀ ਤਾਂ ਢਿੱਲਾ ਮੱਠਾ ਤਾਂ ਹੁੰਦਾ ਹੀ ਆ। ਜਦੋਂ ਅਸੀਂ ਇੱਥੇ ਆਏ ਆ ਤਾਂ ਆਣ ਕੇ ਸਾਨੂੰ ਕ- ਰੋ- ਇਹਨਾਂ ਦੇ ਵੀ ਘਰ ਦੇ ਬੈਠੇ ਪਏ ਸੀਗੇ ਮੁੰਡੇ ਵਾਲੇ ਦੇ, ਕਿ ਅੰਦਰ ਗਏ ਆ ਡਾਕਟਰ ਸਾਹਿਬ ਕੋਲ, ਡਾ- ਡਾਕਟਰ ਸਾਹਿਬ ਕਹਿੰਦੇ ਕੁੜੀ ਸਾਡੇ ਕੋਲ ਡੈੱਡ ਆਈ ਆ। ਇੱਥੇ ਦੋ ਹਸਪੀਟਲਾਂ 'ਚ ਲਗਾਏ ਆ ਇਹ। ਪਹਿਲਾਂ ਪਹਿਲਾਂ ਜਿੱਥੇ ਲੈ ਕੇ ਗਏ ਆ, ਉਹ ਹਸਪੀਟਲ ਵਾਲਿਆਂ ਨੇ ਉਹ ਹਸਪੀਟਲ ਵਾਲਿਆਂ ਨੇ ਇਲਾਜ ਕੀਤਾ ਥੋੜ੍ਹਾ ਬਹੁਤਾ ਉਹਨਾਂ ਨੇ, ਉਹ ਉੱਥੇ ਵੀ ਉੱਥੇ ਡੈੱਡ ਹੋ ਗਈ। ਉਹ ਜਿਹੜਾ ਦੂਜੇ ਹਸਪੀਟਲ ਲੈ ਕੇ ਗਏ, ਉਹ ਡਾਕਟਰ ਕਹਿੰਦਾ ਸਾਡੇ ਕੋਲ ਕੁੜੀ ਡੈਥ ਕੀ ਡੈਥ ਹੋਈ ਹੋਈ ਆਈ ਆ। ਠੀਕ ਹੈ ਜੀ। ਤਾਂ ਹੁਣ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ, ਸਾਨੂੰ ਇਹ ਡਾਊਟ ਆ ਕਿ ਇਹਨਾਂ ਨੇ ਇਹਨਾਂ ਨੇ ਕੁੜੀ ਦੇ ਸੱਟ ਮਾਰ ਕੇ ਜਾਂ ਕਿੱਦਾਂ ਵੀ ਆ। ਠੀਕ ਹੈ ਜੀ।
ਤੇ ਭਾਜੀ, ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਉਚਿਤ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਨਹੀਂ ਭਾਜੀ, ਪੁਲਿਸ ਪੁਲਿਸ ਪ੍ਰਸ਼ਾਸਨ ਸਾਡੀ ਇਹ ਹੀ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹਜੇ ਤਾਂ ਕੋਈ ਸੁਣਵਾਈ ਨਹੀਂ ਹੈ।
ਪੁਲਿਸ ਪ੍ਰਸ਼ਾਸਨ ਸਾਨੂੰ ਇਹ ਕਹਿ ਰਿਹਾ ਆ ਕਿ ਤੁਸੀਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਕਾਰਵਾਈ ਕੀਤੀ ਜਾਊਗੀ।
ਕਾਰਵਾਈ।
ਸਾਡੀ ਇਹ ਮੰਗ ਆ ਸਾਡੀ ਇਹ ਮੰਗ ਆ ਕਿ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਫਿਰ ਅਸੀਂ ਕੁੜੀ ਦਾ ਸੰਸਕਾਰ ਕਰਾਂਗੇ।
ਸਰ, ਕੱਲ੍ਹ ਇੱਕ ਨਾ ਸਾਨੂੰ ਇਨਫੋਰਮੇਸ਼ਨ ਆਈ ਸੀ ਆਪਣੇ ਨਾਰਥ ਹਸਪੀਟਲ ਤੋਂ ਵੀ ਕਿਸੇ ਪ੍ਰੈਗਨੈਂਟ ਲੇਡੀਜ਼ ਦੀ ਡੈਥ ਹੋ ਗਈ ਹੈ ਤੇ ਡਿਸ਼ੂ ਨਾਮ ਸੀ ਉਹਦਾ, ਤੇ ਸਾਡੇ ਆਈਓ ਸਾਹਿਬ ਮੌਕੇ ਤੇ ਗਏ ਸੀ ਕਾਰਵਾਈ। ਉਸ ਤੋਂ ਬਾਅਦ ਪੁੱਛਗਿੱਛ ਤੇ ਪਤਾ ਲੱਗਾ ਵੀ ਪਹਿਲਾਂ ਉਹ ਲੜਕੀ ਜਲੰਧਰ ਦੀ ਬੇਸਿਕਲੀ, ਵਿਆਹੀ ਲਾਚੋਵਾਲ ਹੈ, ਤੇ ਉਹਨੂੰ ਉਹਦੇ ਸਹੁਰਾ ਪਰਿਵਾਰ, ਉਹਦੀ ਡਿਲੀਵਰੀ ਹੋਣ ਵਾਲੀ ਸੀ ਸ਼ਾਇਦ ਵਿਦਇਨ ਇੱਕ ਜਾਂ ਦੋ ਦਿਨ ਦੇ ਵਿੱਚ, ਤੇ ਉਹਨੂੰ ਚਰਨ ਕਮਲ ਲੈ ਕੇ ਆਏ ਤੇ ਉੱਥੇ ਉਹਨਾਂ ਦੀ ਹਾਲਤ ਕੁਝ ਕ੍ਰਿਟੀਕਲ ਦੇਖ ਕੇ ਡਾਕਟਰ ਚਰਨ ਕਮਲ ਜਿਹੜੇ ਡਾਕਟਰ ਸਾਹਿਬ ਸੀ, ਉਹਨਾਂ ਨੇ ਰੈਫਰ ਕਰ ਦਿੱਤਾ ਨਾਰਥ ਹਸਪੀਟਲ ਨੂੰ। ਜਦੋਂ ਨਾਰਥ ਹਸਪੀਟਲ ਪਹੁੰਚੇ ਤਾਂ ਉਹਨਾਂ ਨੇ ਮਤਲਬ ਰਿਪੋਰਟ ਕੀਤੀ ਵੀ ਇਹ ਬ੍ਰੌਟ ਡੈਡ ਹੈ, ਯਾਨੀ ਕਿ ਇਹ ਮਤਲਬ ਮ੍ਰਿਤਕ ਹਾਲਤ ਵਿੱਚ ਨਾਰਥ ਹਸਪੀਟਲ ਲਿਆਏ ਗਏ ਆ। ਤੇ ਜਿਹਦੇ ਸੰਬੰਧ ਵਿੱਚ ਅੱਜ ਉਹਨਾਂ ਦਾ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਸੀਗਾ ਵੀ ਕੁਛ ਜਿੱਦਾਂ ਵੀ ਸੱਟ ਚੋਟ ਲੱਗੀ ਲੱਗਦੀ ਸੀ, ਕਿਉਂਕਿ ਅ, ਦੇਖਣ ਤੇ ਇਹ ਇਹ ਪਾਇਆ ਗਿਆ ਸੀਗਾ ਵੀ ਲੜਕੀ ਦੇ ਨੱਕ, ਕੰਨ ਚੋਂ ਜਾਂ ਆਈਸ ਚੋਂ ਨਾ ਬਲੱਡ ਸੀ, ਜਿਸ ਤਰ੍ਹਾਂ ਦੀ ਕੁਛ ਲੱਗ ਰਿਹਾ ਵੀ ਬ੍ਰੇਨ ਹੈਮਰੇਜ ਟਾਈਪ ਦਾ ਕੁਛ ਅਟੈਕ ਹੋਇਆ ਹੋਇਆ। ਤੇ ਬਾਕੀ ਜਿਹੜੀ ਵੀ ਕੋਈ ਅਗਲੀ ਰਿਪੋਰਟ ਹੈ, ਮਤਲਬ ਪੋਸਟਮਾਰਟਮ ਤੋਂ ਬਾਅਦ ਦੀ ਰਿਪੋਰਟ ਹੈ, ਤੇ ਅਸੀਂ ਫਿਲਹਾਲ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਪੋਸਟਮਾਰਟਮ ਦੇ ਵਿੱਚ ਰਿਪੋਰਟ ਆਏਗੀ, ਉਹਦੇ ਮੁਤਾਬਕ ਬਣਦੀ ਕਾਰਵਾਈ।